ਤੁਹਾਡਾ ਹੋ ਗਿਆ, ਲਿਖ ਲਿਆ ਜੀ? ਹੋ ਗਿਆ ਜੀ, ਹੋ ਗਿਆ। ਤੁਹਾਡਾ ਲਿਖ ਲਿਆ, ਹੋ ਗਿਆ, ਹੋ ਗਿਆ, ਲਿਖ ਲਿਆ ਜੀ।
ਫਤਿਹ ਬੁਲਾ ਲਓ ਤੁਸੀਂ, ਹੋ ਗਿਆ ਤੁਹਾਡਾ।
ਤੁਸੀਂ ਬੇਫਿਕਰ ਰਹੋ, ਮੇਰਾ ਕੰਮ ਆ।
ਹੋ ਜਾਏਗਾ ਜੀ। ਤੁਸੀਂ ਆ ਜਾਓ, ਇੱਧਰ ਆ ਜਾਓ।
ਕੀ ਨਾਂ ਜੀ?
ਵੇਖੋ ਜੀ, ਮੈਂ ਦਾਸ ਪ੍ਭਜੋਤ ਸਿੰਘ ਖ਼ਾਲਸਾ ਸਮਾਜ ਸੇਵੀ ਹਾਂ, ਵਾਰਡ ਨੰਬਰ ਛੇ ਤੋਂ ਜੀ।
ਖਰੜ।
ਸਾਡੇ, ਹਾਂਜੀ, ਖਰੜ ਜੀ। ਅਸੀਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਅੱਜ ਜੋ ਉੱਥੇ ਆਪਣੇ ਸਾਡੇ ਵਾਰਡ ਦੇ ਵਿੱਚ ਕੰਮ ਸ਼ੁਰੂ ਹੋਇਆ ਸੀਗਾ ਗਲੀ ਨੰਬਰ ਗਿਆਰਾਂ ਦਾ, ਉੱਥੇ ਵਾ- ਗਲੀ ਵਾਲਿਆਂ ਨੇ ਇਤਰਾਜ਼ ਕੀਤਾ ਸੀਗਾ ਐਮਸੀ ਨੂੰ ਵੀ ਭਾਈ ਸਾਹਿਬ, ਤੁਸੀਂ ਇਹ ਗਲੀ ਅੱਠ ਮਹੀਨੇ ਪਹਿਲਾਂ ਬਣਾਉਣੀ ਸ਼ੁਰੂ ਕੀਤੀ ਸੀਗੀ। ਉਦੋਂ ਵੀ ਇਤਰਾਜ਼ ਸੀਗਾ ਵੀ ਸਾਡੀ ਗਲੀ ਨੀਵੀਂ ਆ, ਇੱਥੇ ਤੁਸੀਂ ਰੇਨ ਵਾਟਰ ਪਾਈਪ ਪਹਿਲਾਂ ਪਾ ਦਿਓ। ਫਿਰ ਉਹਨਾਂ ਨੇ ਰੇਨ ਵਾਟਰ ਪਾਈਪ ਪਾਏ ਨਹੀਂ ਔਰ ਉਦਾਂ ਹੀ ਗਲੀ ਜਿਹੜੀ ਆ ਪੁਰਾਣੀ ਟਾਇਲ ਨਾਲ ਹੀ ਬਣਾਉਣੀ ਸ਼ੁਰੂ ਕਰ ਦਿੱਤੀ।
ਮੰਦਰ ਦੇ ਕੋਲ?
ਹਾਂਜੀ।
ਮੰਦਰ ਕੋਲ?
ਹਾਂਜੀ, ਰਜਿੰਦਰ ਲੰਬੜਦਾਰ।
ਮੰਦਰ ਮੰਦਰ ਕੋਲ?
ਹਾਂਜੀ, ਮੰਦਰ ਕੋਲ ਨਹੀਂ ਜੀ, ਇਹ ਗਲੀ ਹੈਗੀ ਜੀ ਆਪਣੇ ਸਵਰਾਜ ਨਗਰ ਦੇ ਵਿੱਚ, ਗਲੀ ਨੰਬਰ ਗਿਆਰਾਂ।
ਸਵਰਾਜ ਨਗਰ ਜੀ, ਗਿਆਰਾਂ।
ਅੱਛਾ, ਦੂਜੀ ਗੱਲ ਜੀ, ਇਹਦੇ ਵਿੱਚ ਜੀ ਅੱਠ ਨੰਬਰ ਅ, ਅ, ਜਿਹੜੀ ਗਲੀ ਅੱਠ ਮਹੀਨੇ ਤੋਂ ਬੰਦ ਆ ਇਹ, ਇੱਥੇ ਇਹ ਟਾਈਲਾਂ ਖਿਲਰੀਆਂ ਹੋਈਆਂ, ਕੋਈ ਜਿਹੜਾ ਜਿਹੜਾ ਸਾਰੇ ਜਿਹੜਾ ਵਸਨੀਕ ਨੇ ਬਹੁਤ ਖਰਾਬ ਹੋ ਰਹੇ ਆ। ਅਸੀਂ ਲਗਾਤਾਰ ਪ੍ਰਸ਼ਾਸਨ ਨੂੰ, ਮੈਡਮ ਅਨਮੋਲ ਗਗਨ ਮਾਨ ਜੀ ਨੂੰ ਬੇਨਤੀ ਕੀਤੀ ਸੀ ਵੀ ਲੋਕਾਂ ਦੀ ਸੁਣਵਾਈ ਕੀਤੀ ਜਾਵੇ ਤੇ ਇਹ ਗਲੀ ਜਿਹੜੀ ਬਣਾਈ ਜਾਵੇ, ਰੇਨ ਵਾਟਰ ਪਾਈਪ ਪਾਏ ਜਾਣ। ਅੱਜ ਉੱਥੇ ਬਣਾਉਣੀ ਸ਼ੁਰੂ ਕੀਤੀ ਔਰ ਉਹ ਜਿਹੜਾ ਆਪਣੇ ਲੰਬੜਦਾਰ ਜੀ ਸੀਗੇ, ਉਹ ਟਾਈਲਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ। ਤੇ ਉਹਦੇ ਵਿੱਚ ਹੋਇਆ ਕੀ ਜੀ, ਅ, ਆਪਣੇ ਗਲੀ ਵਾਲਿਆਂ ਨੇ ਇਸ ਚੀਜ਼ ਦਾ ਇਤਰਾਜ਼ ਕੀਤਾ ਵੀ ਪਹਿਲਾਂ ਤੁਸੀਂ ਰੇਨ ਵਾਟਰ ਪਾਈਪ ਪਾ ਲਓ, ਫਿਰ ਇਹਨੂੰ ਬਣਾਓ। ਫਿਰ ਉਹਨਾਂ ਨੂੰ ਇਸ ਚੀਜ਼ ਦਾ ਗੁੱਸਾ ਲੱਗਾ ਵੀ ਭਾਈ ਵੀ ਮੈਂ ਤਾਂ ਇਦਾਂ ਹੀ ਚੱਲਣਾ, ਤੇ ਉਹਨਾਂ ਨੇ ਕਹਿ ਕੇ ਫਿਰ ਉੱਥੇ ਜਾ ਕੇ ਅੱਜ ਜੋ ਧਰਨਾ ਲਾਇਆ ਹੈ, ਉਹ ਮੈਨੂੰ ਲੱਗਦਾ ਵੀ ਬਿਨਾਂ ਕੋਈ ਉਹਦਾ ਮੂੰਹ ਸਿਰ ਨਹੀਂ ਹੈਗਾ। ਸੋ ਮੇਰੀ ਬੇਨਤੀ ਆ ਵੀ ਅ, ਵਾਰਡ ਵਾਸੀ ਇਸ ਚੀਜ਼ ਨੂੰ ਚਾ- ਚਾਹੁੰਦੇ ਨੇ ਵੀ ਕੰਮ ਹੋਵੇ, ਪਰ ਹੋਵੇ ਪ੍ਰੋਪਰ। ਇਹ ਨਾ ਹੋਵੇ ਪਹਿਲਾਂ ਸੜਕ ਬਣਾ ਲਓ ਜੀ, ਬਾਅਦ ਚ ਰੇਨ ਵਾਟਰ ਪਾ ਲਓ ਜੀ, ਉਹ ਤੇ ਫਿਰ ਕਹਿ ਲਓ ਬਰਬਾਦੀ ਆ, ਪੈਸੇ ਦੀ ਬਰਬਾਦੀ ਆ। ਸਾਡੀ ਇੰਨੀ ਬੇਨਤੀ ਆ ਵੀ ਉਹਨੂੰ ਬਣਾਇਆ ਜਾਵੇ ਪਹਿਲ ਦੇ ਆਧਾਰ ਤੇ। ਮੈਡਮ ਜੀ ਨੂੰ ਵੀ ਅਸੀਂ ਪ- ਪਹਿਲ ਦੇ ਆਧਾਰ ਤੇ ਦੱਸੀ, ਬੇਨਤੀ ਕੀਤੀ ਆ।
ਐਮਐਲ ਐਮਐਲ ਐਮਐਲਏ ਸਾਹਿਬ।
ਹਾਂਜੀ ਹਾਂਜੀ, ਐਮਐਲਏ ਸਾਹਿਬ ਜੀ ਨੂੰ, ਮੈਡਮ ਅਨਮੋਲ ਗਗਨ ਮਾਨ ਜੀ ਨੂੰ ਹੁਣੇ ਬੇਨਤੀ ਕਰਕੇ ਹਟੇ ਆ ਵੀ ਵਾਰਡ ਵਾਸੀ ਸਾਰੇ ਆਏ ਸੀਗੇ ਵੀ ਸਾਡੇ ਕੰਮ ਕਰਾਏ ਜਾਣ, ਗਲੀ ਮਹੱਲਿਆਂ ਦੇ ਜਿੰਨੇ ਵੀ ਕੰਮ ਪਾਸ ਹੋਏ ਨੇ ਜਾਂ ਜਿਹੜੇ ਪੈਂਡਿੰਗ ਨੇ, ਉਹ ਵੀ ਕਰਾਏ ਜਾਣ। ਸੋ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ, ਈਓ ਸਾਹਿਬ ਨੂੰ ਬਕਾਇਦਾ ਮਿਲਾਇਆ ਵੀ ਜਿਹੜੇ ਕੰਮ ਨੇ ਪ੍ਰੋਪਰ ਹੋਣਗੇ, ਇਹ ਨਹੀਂ ਹੋਏਗਾ ਵੀ ਪਹਿਲਾਂ ਗਲੀ ਬਣਾ ਲਓ ਜੀ, ਬਾਅਦ ਚ ਪੈਪ ਪਾ ਲਓ। ਸੋ ਅਸੀਂ ਸਾਡੀ ਬੇਨਤੀ ਇਹੀ ਹੈ ਵੀ ਜਿੰਨੀਆਂ ਗਲੀਆਂ ਰਹਿੰਦੀਆਂ ਨੇ ਬਣਨ ਵਾਲੀਆਂ, ਉਹ ਪਹਿਲ ਦੇ ਆਧਾਰ ਤੇ ਬਣਾਈਆਂ ਜਾਣ ਔਰ ਸਹੀ ਕੰਮ ਹੋਵੇ। ਇੰਨੀ ਬੇਨਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ?
ਬੋਲੋ ਬੋਲੋ ਬੋਲ ਦੋ।
ਤਾਰਾ ਸਿੰਘ, ਤੁਸੀਂ ਬੋਲੋ। ਛੇ ਨੰਬਰ ਵਾਰਡ ਹੈ ਜੀ ਸਾਡਾ।
ਨਾਮ?
ਜਸਵੰਤ ਸਿੰਘ ਜੀ।
ਹਾਂਜੀ।
ਹਾਂਜੀ, ਉਹੀ ਗਿਆਰਾਂ ਨੰਬਰ ਅ, ਦੀ ਆਪਣੀ ਗਲੀ ਰੁਕੀ ਹੋਈ ਹੈ ਜੀ, ਅੱਠ ਮਹੀਨੇ ਹੋ ਗਏ। ਉਹਨਾਂ ਨੂੰ ਇਹੀ ਕਹਿ ਵੀ ਰੇਨ ਵਾਟਰ ਪਾ ਦਿਓ, ਉਹਦੇ ਕਰਕੇ ਰੁਕੀ ਹੋਈ ਸੀ। ਹੁਣ ਅੱਜ ਫੇਰ ਬਿਨਾਂ ਉੱਤੇ ਰੇਨ ਵਾਟਰ ਤੋਂ ਹੀ ਫੇਰ ਬਣਾਉਣ ਲੱਗੇ ਤੇ ਫਿਰ ਉਹਨੂੰ ਜਦ ਰੋਕਿਆ ਵੀ ਭਾਈ ਰੇਨ ਵਾਟਰ ਪਾ ਦੇ, ਉਹ ਧਰਨਾ ਲਾ ਕੇ ਬੈਠ ਗਏ ਐਮਈ ਸਾਹਿਬ। ਨਹੀਂ ਨਹੀਂ, ਹੋਰ ਕੋਈ
ਨਹੀਂ ਜੀ, ਨਹੀਂ, ਕਿਸੇ ਦਾ ਨਿੱਜੀ ਨਹੀਂ, ਉਹਨਾਂ ਦਾ ਨਿੱਜੀ ਹੋ
ਨਹੀਂ ਉਹ
ਪਤਾ ਨਹੀਂ ਜੀ, ਹੁਣ
ਸਕਦਾ ਹੈ।
ਹੈ
ਸਾਨੂੰ ਨਹੀਂ, ਉਹਨਾਂ ਨੂੰ ਪਤਾ ਹੋਊਗਾ ਜੀ, ਇਹ ਉਹਨਾਂ ਨੂੰ ਪਤਾ ਹੋਊ।
ਉਹਨਾਂ ਦਾ ਵੇਖੋ, ਅਸੀਂ ਤਾਂ ਚਾਹੁੰਦੇ
ਨਹੀਂ
ਨਹੀਂ, ਕੋਈ ਸਵਾਰਥ ਹੈ ਤਾਂ ਕਰਕੇ ਪਹਿਲਾਂ ਬਣਾ ਰਹੇ ਜੇ ਤੁਸੀਂ ਸਾਡੀ ਗੁਜ਼ਾਰਿਸ਼ ਨਹੀਂ ਸੁਣ ਰਹੇ ਤਾਂ ਪੁੱਛਿਆ।
ਕੰਮ ਹੋਵੇ।
ਬਸ ਉਹ ਹੀ ਨਹੀਂ ਬਣਾਉਣ ਦਿੰਦੇ, ਸਾਡੀ ਪਾਉਣ ਨਹੀਂ ਦਿੰਦੇ, ਆਪਾਂ ਅੜੀ ਹੈ ਜੀ, ਬਸ ਅੜੀ ਵਾਲੇ ਬੰਦੇ ਆ।
ਸਵਾਰਥ ਸਿਰਫ ਅੜੀ ਅੜੀ ਆ, ਸਿਰਫ ਅੜੀ ਆ, ਹੋਰ ਕੁਝ ਨਹੀਂ, ਅੜੀ ਆ।
ਹੋਰ ਨਾਮ
ਹਾਂ,
ਸਰ ਜੀ, ਮੇਰਾ ਨਾਮ ਰਾਮ ਆਸਰਾ ਸਰ।
ਨਾਮ ਵਾਰਡ
ਮੈਂ ਰਿਟਾਇਰਡ।
ਇਹ ਵਾਰਡ ਨੰਬਰ ਛੇ ਦੇ ਵਸਨੀਕ ਨੇ।
ਹਾਂਜੀ ਸਰ, ਸਾਡਾ ਪ- ਸਾਰਾ ਕੁਝ ਜਿੱਦਾਂ ਦੀਵੇ ਥੱਲੇ ਹਨੇਰਾ ਹੁੰਦਾ ਜੀ, ਮਤਲਬ ਸਾਰਾ ਕੁਛ ਹੀ, ਨਾ ਸਾਡੇ ਕੋਲ ਸੀਵਰੇਜ ਆ, ਨਾ ਵਾਟਰ ਸਪਲਾਈ ਆ। ਚਿਰਾਗ ਇਨਕਲੇਵ ਦੇ ਵਿੱਚ ਪੱਲਿਓਂ ਅਸੀਂ ਪੈਸੇ ਲਾ ਕੇ ਸੜਕਾਂ ਬਣਾਈਆਂ ਜੀ, ਮ- ਬਿਜਲੀ ਦੀ ਪੈਪ ਪੱਲਿਓਂ ਪੰਜ, ਅਸੀਂ ਸਾਰਾ ਕੁਝ ਕੀਤਾ।
ਚਿਰਾਗ ਇੰਗਲੇ
ਪੁੱਛਿਓ ਕਿ ਕੋਈ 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 ਇਹ ਖਾਲਸਾ ਜੀ ਮੂੰਹ ਤੇ ਆ, ਇਹ ਅਨਮੋਲ ਗਗਨ ਮਾਨ ਮੂੰਹ ਤੇ ਆ।
ਨਹੀਂ ਆਏ ਜੀ, ਨਹੀਂ ਸਰ ਆਏ।
ਉਹਨਾਂ ਦੇ ਸਾਹਮਣੇ ਮੈਂ ਗਿਆ ਸੀ, ਮੈਂ ਕਿਹਾ ਤੁਸੀਂ ਕੰਗ ਸਾਹਿਬ ਜ਼ਰੂਰ ਜ਼ਰੂਰ ਜਿੱਤੋਗੇ। ਕਹਿੰਦੇ ਜੇ ਮੈਂ ਜਿੱਤ ਗਿਆ ਤੇ ਮੈਂ ਸਭ ਤੋਂ ਪਹਿਲਾਂ ਤੁਹਾਡੀ ਕਲੋਨੀ ਸਾਰ ਲਵਾਂਗਾ।
ਅੱਜ ਮੈਡਮ ਨਾਲ ਗੱਲ ਹੋ ਗਈ, ਆਸ ਵਧੀ ਹੈ।
ਸਰ ਜੀ, ਮ- ਗੱਲ ਅੱਗੇ ਵੀ ਦੋ ਤਿੰਨ ਵਾਰੀ ਹੋਈ ਜੀ। ਐਤਕੀ ਮੈਂ ਮੈਡਮ ਨੇ ਆਪਣਾ ਆਸ਼ਵਾਸਨ ਦਵਾਇਆ ਕਿ ਕੰਮ ਤੁਹਾਡਾ ਪਹਿਲ ਦੇ ਆਧਾਰ ਤੇ ਹੋਵਾਂਗੇ। ਬਾਕੀ ਸਰ ਤੁਸੀਂ ਅੱਗੇ।